ਇਹ ਪਿੰਡ ਅਬਦਾਲ, ਜ਼ਿਲ੍ਹਾ ਅੰਮ੍ਰਿਤਸਰ, ਇਲਾਕਾ ਹੈਗਾ ਕੱਥੂ ਨੰਗਲ। ਇਹਦਾ ਵੱਡਾ ਸਟੇਡੀਅਮ ਹੈ ਜਿੱਥੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ ਵਾਂ। ਔਰ ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਜਥੇਬੰਦੀ ਨੇ ਔਰ ਗਾਹਾਂ ਉਨੱਤੀ ਨੂੰ ਜਿਹੜੀਆਂ ਹਜ਼ਾਰਾਂ ਟਰੈਕਟਰ ਟਰਾਲੀਆਂ ਸ਼ੰਭੂ ਬਾਰਡਰ ਨੂੰ ਕੂਚ ਕਰਨੀਆਂ, ਉਹਦੇ ਪ੍ਰੋਗਰਾਮ ਵਾਸਤੇ ਪੂਰਾ ਜ਼ੋਰ ਲਾਇਆ ਜਾ ਰਿਹਾ ਹੈਗਾ ਔਰ ਉਹਦੇ ਵਾਸਤੇ ਅਸੀਂ ਤਿਆਰੀ ਕਰਦੇ ਹਾਂ। ਸਾਡੀ ਅਪੀਲ ਵੀ ਆ ਵੀ ਇਸ LIVE ਨੂੰ ਜਿਹੜਾ ਚੱਲ ਰਿਹਾ ਹੈਗਾ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਆ ਲੋਕਾਂ ਤੱਕ ਸਾਡੀ ਗੱਲ ਪਹੁੰਚ ਜਾਵੇ। ਹੁਣ ਮੈਂ ਤੁਹਾਨੂੰ ਦਿਖਾ ਲੂੰਗਾ ਵੀ ਇਸ ਵੇਲੇ ਖੜਾ ਕਿੱਥੇ, ਜਦੋਂ ਖੜੇ ਹੋਈਏ ਸ਼ਾਇਦ ਪੂਰੀ ਤਸਵੀਰ ਤੁਹਾਨੂੰ ਜਿਹੜੀ ਆ ਉਹ ਨਜ਼ਰ ਨਾ ਆਉਂਦੀ ਹੋਵੇ ਔਰ ਤੁਹਾਨੂੰ ਮੈਂ ਪੂਰੀ ਤਸਵੀਰ ਦੱਸੂੰਗਾ ਵੀ ਕਿੱਥੇ ਆਪਾਂ ਕਰ ਰਹੇ ਹਾਂ। ਇੱਕ ਤਾਂ ਆਹ ਸਟੇਜ ਆ, ਸਟੇਜ ਦੇ ਉੱਤੋਂ ਤੁਹਾਨੂੰ ਨਜ਼ਰ ਆਊਗਾ ਆਹ ਵੱਡੀ ਗਰਾਊਂਡ ਦਿਖ ਪੈਣੀ ਹੈ ਤੁਹਾਨੂੰ। ਇਹਦੇ ਮੁੰਡੇ ਨੂੰ ਆਪਾਂ ਕਹਿੰਦੇ ਵੀ ਆਹ ਦੇਖੋ, ਤੁਹਾਨੂੰ ਸਾਰੀ ਗਰਾਊਂਡ ਦਿਖ ਰਹੀ ਆ ਉੱਥੋਂ ਤੱਕ, ਉਹ ਨਾਲ ਨਾਲ ਆਹ ਪਰਲੇ ਬੰਨੇ ਚਾਹ ਪਾਣੀ ਦਾ ਪ੍ਰੋਗਰਾਮ। ਤੁਸੀਂ ਦੇਖੋ ਅੱਜ ਲੱਗੇ ਹੋਏ ਨੇ ਸਾਡੇ ਵਲੰਟੀਅਰ ਤੇ ਵਲੰਟੀਅਰ ਲੱਗੇ ਹੋਏ ਆ ਜਿਹੜੇ ਆ ਉਹ ਵਿਛਾਈ ਕਰਾ ਰਹੇ ਆ ਇਸ ਵੇਲੇ। ਇਧਰ ਸਾਊਂਡ ਸਪੀਕਰ ਦਾ, ਇੱਧਰ ਵੇਖੋ, ਇੱਧਰ ਆਹ ਸਾਊਂਡ ਸਪੀਕਰ ਦਾ, ਆਹ ਸਾਊਂਡ ਸਪੀਕਰ ਦਾ ਕੰਮ ਵੀ ਸਾਡਾ ਚੱਲ ਰਿਹਾ ਹੈਗਾ, ਉਹ ਵੀ ਸਾਡੇ ਬੰਦੇ ਕਰ ਰਹੇ ਹੈਗੇ ਆ। ਤੋ ਅੱਜ ਇੱਥੇ ਔਰ ਆਹ ਸਟੇਜ ਹੈਗੀ ਆ ਸਾਡੀ, ਵਧੀਆ ਸਟੇਜ ਲਾਈ ਆ ਭੋਏਵਾਲ ਸਾਹਿਬ, ਕਧਾਰਾ ਸਿੰਘ ਜੀ ਭੋਏਵਾਲ ਸਾਹਿਬ, ਨਿਗਰਾਨੀ ਹੇਠ ਬਲਦੇਵ ਸਿੰਘ ਬੱਗਾ, ਇਹ ਚੱਲ ਰਿਹਾ ਹੈਗਾ ਵਾ। ਔਰ ਇਹ ਇਹ ਇਸ ਕਰਕੇ ਇਹ ਜਿਹੜਾ ਵਾ ਅੱਜ ਜਿਹੜਾ ਅਸੀਂ ਜਿਹੜਾ ਵਾ ਇੱਥੇ ਜਿਹੜੀ ਮਹਾ ਪੰਚਾਇਤ ਕਰ ਰਹੇ ਹਾਂ, ਪੂਰਾ ਤੁਹਾਨੂੰ ਹੋਰ ਨਕਸ਼ਾ ਦੱਸਦਾ। ਔਰ ਇਸ ਵੇਲੇ ਅਬਦਾਲਾਂ ਦੇ ਆਗੂ ਸਾਡੇ ਜ਼ੋਨ ਕੱਥੂ ਨੰਗਲ ਦੇ ਆਗੂ ਆ, ਬੜੇ ਪਿੰਡ ਇਹਨਾਂ ਦਾ ਸਹਿਯੋਗ ਮਿਲਦਾ। ਔਰ ਇਹ ਸਰਕਾਰੀ ਸਕੂਲ ਆ, ਪਿੰਡ ਵੀ ਚੰਗਾ ਵਾ, ਸਿਆਣਾ ਪਿੰਡ ਆ ਇਹ, ਸਰਕਾਰੀ ਸਕੂਲ ਆ, ਬਹੁਤ ਜ਼ਮੀਨ ਇਹਨਾਂ ਕੋਲੇ, ਇਹਨਾਂ ਨੇ ਚੰਗੇ ਸਮੇਂ। ਅਸਲ ਪਿੰਡਾਂ ਵਿੱਚ ਗਰਾਊਂਡਾਂ ਨਹੀਂ ਮਿਲਦੀਆਂ, ਅਸੀਂ ਵੇਖ ਕਈ ਬਹੁਤ ਸਾਰੇ ਪਿੰਡਾਂ 'ਚ ਗਰਾਊਂਡ ਨਹੀਂ ਹੁੰਦੀ ਹੈਗੀ, ਜਿੱਥੇ ਗਰਾਊਂਡਾਂ ਹੈਗੀਆਂ ਉੱਥੋਂ ਪਲੇਅਰ ਵੀ ਨਿਕਲੇ ਆ, ਇਹ ਸਕੂਲ ਚੋਂ ਪੜ੍ਹ ਕੇ ਚੰਗੇ ਵਿਦਿਆਰਥੀ ਵੀ ਆ। ਸਾਡੇ ਸਾਰੇ ਆਪਣੇ ਬੰਦੇ ਇਹ ਲੱਗੇ ਹੋਏ ਆ ਕੰਮ ਧੰਦੇ 'ਚ ਆਪਣੇ ਵਲੰਟੀਅਰ। ਔਰ ਚਲੋ ਹੁੰਦਾ ਵੀ ਪੈਸਾ ਧੇਲਾ ਬਚ ਜਾਵੇ ਤੇ ਕਿਉਂਕਿ ਦੂਜਾ ਟੈਂਟ ਟੁੰਟ ਵਾਲੇ ਨੂੰ ਆਪ ਹੀ ਸਾਡੇ ਮੁੰਡੇ ਨੌਜਵਾਨ ਆਪ ਲੱਗ ਕੇ ਸਾਰੇ ਕੰਮ ਤਿਆਰੀ ਕਰ ਰਹੇ ਹੈਗੇ ਆ। ਇਹ ਗਰਾਊਂਡ ਬਹੁਤ ਵੱਡੀ ਆ, ਤੋ ਮੈਂ ਤੁਹਾਨੂੰ ਦੱਸ ਦੇਣਾ ਸਟੇਡੀਅਮ ਆ ਇਹਨਾਂ ਨੇ ਬਣਾਇਆ ਹੈਗਾ ਵਾ ਚਾਰ ਚੁਫੇਰੇ ਤੋਂ ਗ੍ਰਾਂਟ ਲੈ ਕੇ ਚਾਰ ਚੁਫੇਰਾ, ਕੁਛ ਥਾਂ ਤੇ ਮੈਂ ਕਿਹਾ ਡਿੱਗ ਪਈ ਹਜੇ, ਜਿਹੜੀਆਂ ਸਾਈਡ ਤੇ ਪੌੜੀਆਂ ਬਣੀਆਂ ਕੁਝ ਹਜੇ ਬਣੀਆਂ ਹੈਗੀਆਂ ਵਾ। ਤੇ ਇਹ ਵੱਡੀ ਗਰਾਊਂਡ ਦੇ ਵਿੱਚ ਜਿਹੜਾ ਅੱਜ ਚਾਰ ਜ਼ੋਨਾਂ, ਉੱਥੇ ਅੱਠ ਜ਼ੋਨਾਂ ਸੀਗੀਆਂ, ਚਾਰ ਜ਼ੋਨਾਂ ਦਾ ਪਰ ਇਕੱਠ ਬਹੁਤ ਵੱਡਾ ਹੋਣਾ ਫਿਰ ਵੀ ਇੱਥੇ, ਕਿਉਂਕਿ ਜਨਤਾ ਵਿੱਚ ਉਤਸ਼ਾਹ ਵਾ, ਕਿਉਂਕਿ ਗੱਲਬਾਤ ਦਾ ਸੱਦਾ ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਉਣਾ ਹੈਗਾ ਆਪਾਂ, ਔਰ ਇਹਦੇ ਨਾਲ ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਔਰ ਆਦੀਵਾਸੀਆਂ ਦਾ ਸੰਵਿਧਾਨ ਦੀ ਪੰਜਵੀਂ ਸੂਚੀ ਸੂਚੀ ਔਰ ਸਭ ਤੋਂ ਵੱਡੀ ਗੱਲ ਜਿਹੜਾ ਕਾਰਪੋਰੇਟ ਦਾ ਹਮਲਾ ਵਾ। ਅੱਜ ਜੇ ਮੈਨੂੰ ਮੌਕਾ ਮਿਲਿਆ ਤੇ ਇੱਥੇ ਹੀ ਜਿੱਥੇ ਮੈਂ ਖੜਾ, ਇਹ ਤੋਂ ਚਾਰ ਕਿਲੋਮੀਟਰ ਦੂਰ ਸਾਈਲੋ ਵਾ, ਸਾਈਲੋ ਗੋਦਾਮ, ਉਹ ਸਾਈਲੋ ਗੋਦਾਮ ਵੀ ਵਿਖਾ ਲਊ। ਆਹ ਸਾਡੀ ਲੰਗਰ ਦੀ ਟੀਮ ਆ, ਦੇਖ ਸਕਦੇ ਹੋ। ਆ ਸਾਡੇ ਆਪਣੇ ਯੂਨੀਅਨ ਦੇ ਵਲੰਟੀਅਰ ਆ ਪਿੰਡ ਬਦਾਲਾਂ ਦੇ, ਹੋਰਨਾਂ ਪਿੰਡਾਂ। ਵੇਖੋ ਲੰਗਰ ਦਾ ਚੱਲ ਰਿਹਾ ਹੈਗਾ ਭੱਠੀ ਦਾ ਕੰਮ, ਉਧਰ ਵੀ ਸਿੰਘ ਬੈਠੇ ਹੈਗੇ ਆ। ਤੇ ਲੰਗਰ ਦਾ ਪ੍ਰੋਗਰਾਮ ਵੀ ਸਾਡਾ ਇੱਥੇ ਚਾਹ ਦਾ ਜਿਹੜਾ ਵਾ ਉਹ ਸ਼ੁਰੂ ਹੋ ਗਿਆ ਵਾ। ਤੇ ਇਸ ਕਰਕੇ ਅਸੀਂ ਵੱਧ ਤੋਂ ਵੱਧ ਇਲਾਕੇ ਦੀਆਂ ਸੰਗਤਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਮਾਤਾਵਾਂ ਭੈਣਾਂ ਨੂੰ, ਖਾਸ ਕਰਕੇ ਸ਼ਹਿਰੀਆਂ ਵੀਰਾਂ ਨੂੰ ਜ਼ਰੂਰ ਪਹੁੰਚਣ। ਇੱਥੇ ਵੀ ਕਸਬੇ ਆ ਸਾਡੇ, ਕੱਲ ਵੀ ਉੱਥੇ ਬਹੁਤ ਵੱਡੀ ਪੱਧਰ ਤੇ ਆਮ ਜਨਤਾ ਆਈ ਸੀ। ਇੱਥੇ ਪਹੁੰਚੋ ਤੇ ਵੱਧ ਤੋਂ ਵੱਧ ਨੂੰ ਸ਼ੇਅਰ ਕਰ ਦਿਓ ਤਾਂ ਜੋ ਰੈਲੀ ਕਾਮਯਾਬ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।